ਇੰਨੀਆਂ ਜਿਹੜੀਆਂ ਪਨੇੜੀਆਂ ਅਸਟਾਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੀ ਇੱਕਦ ਵਿੱਚ ਜਿਹੜੀਆਂ ਲਗਾਈਆਂ ਆਪਣੇ ਕੋਲ ਘਰ ਮੁਸਕਬਾ ਡੇਢ ਕਿੱਲਾ ਥਾਂ ਦਾ ਤੇ ਪਨੇੜੀਆਂ ਤੇ ਪੰਜ-ਛੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਕੰਡਿਆਂ ਦਾ ਕਾਣ ਹੋ ਗਿਆ ਖੋਬੀ ਦੀ ਪਨੇੜੀ ਤੇ ਮਿਰਚਾਂ ਦੀ ਬਤਾਉ ਟਮਾਟਰ ਸਾਡੇ ਕੋਲ ਤਾਂ ਕਾਫੀ ਲੱਗ ਜਾਂਦੇ ਨੇ ਜਿਸ ਤਰ੍ਹਾਂ ਕੋਈ 4 ਕਿਲੋ ਲਾਈਂਦਾ ਕੋਈ 5 ਕਿਲੋ ਲਾਈਂਦਾ ਕੋਈ 10 ਕਿਲੋ ਵੀ ਲਾਈਂਦਾ ਲਗ-ਲਗ ਤਰ੍ਹਾਂ ਦੇ ਅਟਰ ਹੁੰਦੇ ਆ ਮੋਲੋ ਇਮੇਜਵੇਂ ਆਪਣੇ ਇਲਾਕੇ ਦੇ ਵਿੱਚ ਜਾਂਦਾ ਇਸ ਤੋਂ ਬਾਅਦ ਵਿਦਾਊਟ ਜਿਵੇਂ ਉਹ ਵੀ ਜਾਂਦਾ ਹੋਏ ਇੱਕ ਤੜਕ ਪ੍ਰੇਸ਼ ਹੁੰਦਾ ਹੈ ਨਹੀਂ ਹਾਂ ਜਾਂਦਾ ਇਹ ਆਪਣਾ ਜੰਮੂ ਤੱਕ ਜਾਂਦਾ ਜਾਂ ਉਹ ਤੁਹਾਡੇ ਕੋਲ ਇੰਨਾ ਪ੍ਰਬੰਧ ਕੀਤਾ ਵਾ ਜਿਵੇਂ ਕਲਕਣ ਲੈ ਆਉਂਦੇ ਉਹ ਮਤਲਬ ਜਿਹੜਾ ਜ਼ਮੀਨ ਦਾ ਆਮ ਖਰਦਾ ਜਾਂ ਲੋਕ ਖਰਦੇ ਨੇ ਉਹ ਇੰਨਾ ਪ੍ਰਬੰਧ ਕਰ ਸਕਦੇ ਜਾਂ ਮਨੂੰ ਉੱਥੇ ਗਰੋਥ ਫੜ ਲੈਂਦਾ ਮੋਲੋ ਪ੍ਰੋਜੈਕਟ ਇਸ ਤੋਂ ਵੀ ਜਾਨੀ ਕਿ ਗਾਂ ਆਉਂਦਾ ਵਿੱਚ ਵਿਧਾਨਕ ਜਾਂ ਹੋਰ ਮਤਲਬ ਇਹਦੇ ਵਿੱਚ ਨਹੀਂ ਇਹ ਮਾਲਕ ਨੇ ਕਿਰਪਾ ਕੀਤੀ ਹੋਰ ਬਧੇਗਾ ਕਿਹੜੀ ਕਿਹੜੀ ਚੀਜ਼ਾਂ ਸ ਹੈ ਜਿਹੜਾ ਧਿਆਨ ਜਿਆਦਾ ਦੇਣਾ ਧਿਆਨ ਮਿਹਨਤ ਕਰੋ ਫਾਦ ਗੋਇ ਜਰੂਰੀ ਪਾਉਣ ਫੇਰ ਹੀ ਬੂਟਾ ਤੁਰੇਗਾ ਤੇ ਜਦੋਂ ਲਾ ਕੇ ਵੇਖੇ ਨਾ ਤੁਰਨਾ ਕੀ ਨਹੀਂ ਦੁਕਾਨਦਾਰ ਨੂੰ ਤੁਸੀਂ ਵੇਖੋ ਸਾਰਕ ਚੀਜ਼ ਰੱਖਣੀ ਪੈਣੀ ਹੈ ਤੇ ਗਾਗ ਜਿਹੜੀ ਦੀ ਮੰਗ ਰੱਖੀ ਉਹ ਜੀ ਦੇ ਦਿੱਤੀ ਇਹਨਾਂ ਨੂੰ ਹੁਣ ਜਿਹੜੇ ਦੇਣ ਜਾ ਰਹੇ ਨੇ ਇਹ ਲਾਏ ਵੰਦ ਨੇ ਨਾ ਗੋਬੀ ਅਸ ਗੋਬੀ ਵਾਸਤੇ ਵਧੀਆ ਲਾਏ ਵੰਦਾ ਤੇ ਆਜ ਵਾਸਤੇ ਲਾਏ ਵੰਦਾ ਤੇ ਜਿਹੜੀ ਮਰਚ ਭੰਗੰਦੀ ਆ ਉਹ ਅਜ ਠਰ ਕੇ ਉਹ ਜਨਵਰੀ लास्ट ਤੇ ਜਾ ਕੇ ਛੁੱਟੂ ਹੋਏਗਾ ਆਪਣੇ ਚਾਚੇਤਾ ਜੀ ਰੜਕੇ ਕੰਮ ਕਰਦੇ ਆ ਢੇਸੀਆਂ ਆ ਜੋ ਇੱਕ ਤਾਂ ਨਰਸਰੀ ਅੱਜ ਆਪਣਾ ਲਾਪੁਰ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਆ ਜਿਲ੍ਹਾ ਗਰਦਾਸਪੁਰ ਦੇ ਪਿੰਡ ਢੇਸੀਆਂ ਦੇ ਵਿੱਚ ਸੋ ਇਹ ਪਿੰਡ ਜਿਹੜਾ ਢੇਸੀਆਂ ਇਹ ਕਣਵਜੋ ਜਿਹੜਾ ਮਸ਼ਹੂਰ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਜਿਹੜੀਆਂ ਪੇੜੀਆਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ ਸੋ ਸਾਡੇ ਨਾਲ ਫਾਰਮ ਦੇ ਕੁਝ ਮਾਲਕ ਨੇ ਜਰੂਰ ਗੱਲਬਾਤ ਕਰ ਲੈਣੀ ਹੈ ਕਿਸ ਪ੍ਰਕਾਰ ਦੀਆਂ ਪੇੜੀਆਂ ਜਿਹੜੀਆਂ ਲਗਾਈਆਂ ਨੇ ਤੇ ਕਿੰਨੇ ਜਿਹੜੀਆਂ ਨੇ ਪੇੜੀਆਂ ਇਹਨਾਂ ਦੇ ਕਿਸ ਅਕਰ ਦੇ ਵਿੱਚ ਲਗਾਈਆਂ ਨੇ ਸਸਸੀ ਗਾਲ ਜੀ ਕੀ ਭਾਜੀ ਹੋਣਾ ਜੀ ਆਪਣਾ ਸੁਖਵਿੰਦਰ ਸਿੰਘ ਜੀ ਇੰਨੀਆਂ ਜਿਹੜੀਆਂ ਪਰੇੜੀਆਂ ਇਸ ਟਾਈਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੀ ਇੱਕਦ ਵਿੱਚ ਜਿਹੜੀਆਂ ਲਗਾਈਆਂ ਆਪਣੇ ਕੋਲ ਘਰ ਮੁਸਕਾ ਦਾ ਡੇਢ ਕਿੱਲਾ ਥਾਂ ਦਾ ਤੇ ਪਰੇੜੀਆਂ ਤੇ ਪੰਜ ਛੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਕਿਹੜੀ-ਕਿਹੜੀਆਂ ਨੇ ਮਤਲਬ ਇਹ ਹੈ ਗੰਡਿਆਂ ਦਾ ਕਣ ਹੋ ਗਿਆ ਗੋਭੀ ਦੀ ਪਰੇੜੀ ਤੇ ਮਿਰਚਾਂ ਦੀ ਬਤਾਉ ਟਮਾਟਰ ਮਤਲਬ ਸਾਰੇ ਪਿੰਡ ਦੇ ਵਿੱਚ ਲਗਾਈਆਂ ਨੇ ਪਰੇੜੀਆਂ ਮਤਲਬ ਉਹਨਾਂ ਵੀ ਇਸੇ ਲਗਾਈਆਂ ਨੇ ਕਿ ਜਾਂ ਉਹਨਾਂ ਅਲੱਗ ਕੋਈ ਲਗਾਈਆਂ ਨਹੀਂ ਨਹੀਂ ਸਾਰੀਆਂ ਟੋਟਲ ਇਹੀ ਹੁੰਦੀਆਂ ਨੇ ਪਰ ਇਹ ਹੈ ਕਿ ਕੰਮ ਥੋੜੇ ਘੱਟ ਹੀ ਕਰਦੇ ਹਾਂ ਜਿਆਦਾ ਘਰ ਨਹੀਂ ਕਰਦੇ ਮਤਲਬ ਦੋ ਤਿੰਨ ਘੱਟ ਹੀ ਜਿਆਦਾ ਕਰਦੇ ਆ ਪਹਿਲਾ ਜਿਹੜੀ ਸ਼ੁਰੂਆਤ ਜਿਹੜੀ ਕਾਂਦੀ ਹੋਈ ਹੈ ਉਹ ਗੰਡੇ ਕਾਂਦੀ ਹੋਈ ਕਿ ਜਾਂ ਸਾਰੀਆਂ ਸ਼ੁਰੂ ਤੋਂ ਪਨੀਰੀਆਂ ਜੜੀਆਂ ਲਗਣ ਦਾ ਨਹੀਂ ਪਹਿਲਾਂ ਤਾਂ ਸ਼ੁਰੂ ਤੋਂ ਗੰਡੇਆਂ ਦੇ ਕਾਂਦੀ ਹੋਈ ਕਿ ਹਾਂਜੀ ਉਦੋਂ ਜਿਹੜਾ ਸਾਰਾ ਪਿੰਡ ਜਿਹੜਾ ਇਸ ਕੰਟੀ ਨਾਲ ਹਾਂਜੀ ਉਦੋਂ ਸਾਰਾ ਪਿੰਡ ਮਤਲਬ ਇਹੋ ਕੰਨ ਦਾ ਕੰਮ ਕਰਦਾ ਹੈਗਾ ਹਾਂਜੀ ਉਸ ਤੋਂ ਬਾਅਦ ਜੇ ਡਿਮਾਂਡ ਵਧੀ ਤਾਂ ਫਿਰ ਜਿਹੜੀਆਂ ਅਲੱਗ-ਅਲੱਗ ਹਾਂਜੀ ਫਿਰ ਪਨੀਰੀਆਂ ਜਿਸ ਤਰ੍ਹਾਂ ਪਤਾ ਬਾਹਰੋਂ ਕੋਈ ਚੱਲਦਾ ਗਿਆ ਪਤਾ ਤੇ ਫਿਰ ਪਨੀਰੀਆਂ ਸ਼ੁਰੂ ਕੀਤੀਆਂ ਮਿਰਚਾਂ ਦੀਆਂ ਪਨੀਰੀਆਂ ਤਾਂ ਸ਼ੁਰੂ ਕੀਤੀਆਂ ਨਹੀਂ ਸਾਰੇ ਹਾਈਬ੍ਰਿਡ ਬੀਜ ਤਾਂ ਇਹ ਹਾਂ ਹਾਰੀ ਬ੍ਰੈਡ ਬੀਜ ਹਾਂਜੀ ਹਾਂਜੀ ਇਹ ਜਿਹੜੀ ਮਿਰਚਾਂ ਦੀਆਂ ਇਹਨਾਂ ਵਿੱਚ ਵੀ ਕਿਸਮਾਂ ਹੁੰਦੀਆਂ ਨੇ ਜਿਹੜੀ ਸਾਰੀਆਂ ਜਿਹੜੀ ਜਾਣਕਾਰੀ ਦੱਸਿਓ ਹਾਂਜੀ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਹਾਈਬ੍ਰਿਡ ਅਲੱਗ-ਅਲੱਗ ਤਰ੍ਹਾਂ ਦੀਆਂ ਸੀਐਸ 1 ਹੋ ਗਈਆਂ ਇਹ ਓੰਕਾਰ ਦੀ ਹੋ ਗਈ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਵੈਰਾਈਟੀਆਂ ਨੇ ਜਿਹੜੇ ਗੰਡੇ ਦੁਕਾਨ ਦੇ ਵਿੱਚ ਕਿੰਨੀਆਂ ਕਿਸਮਾਂ ਨੇ ਗੰਡੇ ਦੇ ਗਾਣ ਚ 5-6 ਹਾਈਬ੍ਰਿਡ ਜੇ ਇਹ ਕਾਲੇ ਪਿਆਜ਼ ਦੀ ਕਿਸਮ ਹੈ ਉਹ ਡੱਬੀ ਵਾਲਾ ਛੋਟਾ ਹੁੰਦਾ ਉਹ ਚ ਮਿਲ ਖਰਾਬ ਨਹੀਂ ਹੁੰਦਾ ਛੋਟਾ ਗੰਡਾ ਹੁੰਦਾ ਇੱਕ ਹਾਈਬ੍ਰਿਡ ਜਿਹੜਾ ਵਾ ਉਹ ਜਦੋਂ ਤੱਕੀ ਦਾ ਹੋ ਗਿਆ ਇਦਾਂ ਉਹ ਮੋਟਾ ਗੰਡਾ ਯਾਨੀ ਕਿ ਪਾਈਏ ਦੇ ਜਿਹੜੇ ਆਸ-ਪਾਸ ਦੇ ਅਲੱਗ-ਅਲੱਗ 20 25 ਪਿੰਡ ਨੇ ਇਹ ਕਿਹੜੇ ਯਾਨੀ ਕਿ ਕਣ ਦੀ ਜਿਹੜੀ ਜ਼ਿਆਦਾ ਡਿਮਾਂਡ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜੇ ਬਾਡਰ ਲਾਕੇ ਦੇ ਨੇ ਜਾਂ ਹੋਰ ਇਹ ਸਾਰੀ ਜਿਹੜੀ ਜਾਣਕਾਰੀ ਇਹ ਸਾਡੇ ਜਿਆਦਾ ਹਾਈਬ੍ਰਿਡ ਚੱਲਦਾ ਜੇ ਹਾਂਜੀ ਮਨ ਲੋ ਕਿੰਨਾ-ਕਿੰਨਾ ਮਤਲਬ ਜਿਹੜਾ ਫਿਰ ਗਾਹਕ ਜਿਹੜਾ ਆਪਣੇ ਥਾਂ ਨੂੰ ਕਰਨ ਵਾਸਤੇ ਕਿੰਨਾ-ਕਿੰਨਾ ਕਣ ਜਿਹੜਾ ਤੁਹਾਡੇ ਕੋਲ ਪ੍ਰੋਵਾਈਡ ਕਰਾ ਜਾਂਦਾ ਸਾਡੇ ਕੋਲ ਤਾਂ ਕਾਫੀ ਲੈ ਜਾਂਦੇ ਨੇ ਜਿਸ ਤਰ੍ਹਾਂ ਕੋਈ 4 ਕਿਲੋ ਲੈ ਜਾਂਦਾ ਕੋਈ 5 ਕਿਲੋ ਲੈ ਜਾਂਦਾ ਕੋਈ 10 ਕਿਲੋ ਵੀ ਲੈ ਜਾਂਦਾ ਅਲੱਗ-ਅ ਮੰ ਲੋ ਇਹ ਜਿਵੇਂ ਆਪਣੇ ਇਲਾਕੇ ਦੇ ਵਿੱਚ ਜਾਂਦਾ ਇਸ ਤੋਂ ਬਾਅਦ ਵਿਦਆਉਟ ਜਿਵੇਂ ਉਹ ਵੀ ਜਾਂਦਾ ਹੋਏ ਤੜਕ ਪ੍ਰੇਸ਼ ਹੁੰਦਾ ਹੋਏ ਨਹੀਂ ਹਾਂ ਜਾਂਦਾ ਇਹ ਆਪਣਾ ਜੰਮੂ ਤੱਕ ਜਾਂਦਾ ਜੀ ਹਾਂਜੀ ਉਹ ਫਿਰ ਕਿਵੇਂ ਜਾਨੀ ਕਿ ਉਹ ਉਸ ਭੇਜਦੇ ਉਸ ਦੇ ਸਾਰੇ ਤਰੀਕੇ ਦੇ ਨਾਲ ਇਹ ਬਸ ਤੇ ਤੜਾਈ ਜਾਂਦਾ ਜੀ ਹਾਂਜੀ ਬਸ ਰਹੀ ਬੰ ਲੋ ਜਿਹੜਾ ਤੁਸੀਂ ਇਹ ਲਗਾ ਰਹੇ ਸਾਰਾ ਕੁਦ ਦੀ ਕਰਕੇ ਇਸ ਨੂੰ ਮੰ ਲੋ ਖਾਦ ਕਰਦੇ ਜਾਂ ਕੁਦ ਜ਼ਰੂਰੀ ਹੈ ਨਹੀਂ ਆਪਣੇ ਕੁਦਰਤੀ ਆ ਦੇਸੀ ਰੋੜੀ ਜਿਹੜੀ ਡੰਗਰਾਂ ਦਾ ਗੋਆ ਤੇ ਉਹ ਰੋੜੀ ਦੇਸੀ ਪੈਂਦੀ ਹੈਗੀ ਹਾਂਜੀ ਜਿਹੜਾ ਪਿਛਲੀਆਂ ਗਰਮੀਆਂ ਜਿਹੜੀ ਨਾ ਕਿ ਉਸ ਵਿੱਚ ਕਿਹੜੀ ਗੜੀ ਜਿਆਦੀ ਆ ਪਣੀ ਦੀ ਜਿਹੜੀਆਂ ਤਰਨ ਲੋਗੇ ਆਪਣੇ ਕੋ ਇਹੋ ਹੀ ਲਗਾਤਾਰ ਇਹ ਗੋਭੀ ਦਾ ਕੰਮ ਚੱਲਣ ਦਾ ਲਗਾਤਾਰ ਗੋਭੀ ਚੱਲਣ ਦੀ ਜਿਹੜੀ ਉਹ ਸਰਦ ਤੇ ਗਰਮੀ ਰੋਤ ਤੇ ਸੇਮ ਹੀ ਚੱਲਦੀ ਹੈ ਹਾਂਜੀ ਗੋਭੀ ਦੀ ਜੇ ਆਪਣੀ ਗਰਮੀ ਜਿਹੀ ਬੰਦ ਕਰਦੇ ਨੇ 2-3 ਮਹੀਨੇ ਦਾ ਸਾਡਾ ਬੰਦ ਹੁੰਦਾ ਜੂਨ ਜਲਾਈ ਤੋਂ ਬੰਦ ਹੁੰਦਾ ਅਗਸਤ ਤੋਂ ਹੀ ਫੇਰ ਸਟਾਰਟ ਹੋ ਜਾਂਦੇ ਹਾਂ ਹਾਂਜੀ ਉਹ ਤਾਂ ਢਿਲ ਬੰਦ ਕਰਕੇ ਸਾਰੇ ਪਿੰਡ ਦੇ ਵਿੱਚ ਬੰਦ ਨਹੀਂ ਉਹ ਵੈਸੇ ਇੱਕ ਗੋਈ ਲਾਉਂਦਾ ਨਹੀਂ ਹੈਗਾ ਸਾਰੇ ਟੋਟਲ ਹੀ ਪੰਦਾ ਹਾਂਜੀ ਕੀ ਕੀ ਮੁਸ਼ਕਲ ਜਾਂਦੀ ਹੈ ਨਹੀਂ ਉਸ ਟਾਈਮ ਕੋਈ ਵਲਾ ਘੰਡਿਆ ਦਾ ਕੰਮ ਜਿੱਦਾ ਇਹ ਸਿਆਲ 'ਚ ਚੱਲੇਗਾ ਨਾ ਇਹ ਸਿਆਲ 'ਚ ਘੰਡਾ ਲੱਗਣਾ ਵੇ ਇਧਰ ਉਹ ਗਰਮੀ ਜਦੋਂ ਹੋ ਇਹ ਹੁਣ ਜਦੋਂ ਜਨਵਰੀ ਜਨਵਰੀ ਦੇ ਵਿੱਚ ਪਹਿਲੇ ਤੋਂ ਚੱਲੂ ਹੈਗਾ ਕਣ ਕਰਨਿਆ ਤਾਂ ਮਤਲਬ ਤੁਹਾਡੇ ਕੋਲ ਤਾਂ ਇਹਨਾਂ ਪ੍ਰਬੰਧ ਕੀਤਾ ਵਾ ਜਿਵੇਂ ਕਣ ਲਾਇਆ ਜਾਂਦੇ ਉਹ ਮਤਲਬ ਜਿਹੜਾ ਜੀਵੀ ਦਾ ਆਮ ਖਰਦਾ ਜਾਂ ਲੋਕ ਖਰਦੇ ਨੇ ਉਹ ਇਹਨਾਂ ਪ੍ਰਬੰਧ ਕਰ ਸਕਦੇ ਜਾਂ ਮਤਲਬ ਉੱਥੇ ਗਰੋਥ ਫੜ ਲੈਂਦਾ ਨਹੀਂ ਗੰਡੇ ਦੇ ਕੰਨ ਨੂੰ ਵੇਖੋ ਜੀ ਜਿਹੜਾ ਜਨਵਰੀ ਚ ਲਗਣਾ ਨਾ ਉਹਨੂੰ ਤਾਂ ਕੋਈ ਗੱਲ ਨਹੀਂ ਹੈਗੀ ਉਹ ਗੰਡਾ ਬੰਨਾ ਹੈ ਬੰਨਾ ਅੱਜ ਕੱਲ ਕੀ ਹੈ ਕਿ ਹੜੇ ਗੰਡੇ ਵਾਸਤੇ ਚੱਲਦਾ ਵਾ ਜੇ ਕੋ ਆਖੇ ਪਕਾਵੇਂ ਗੰਡੇ ਉਹ ਨਹੀਂ ਬੰਦੇ ਕਿਉਂਕਿ ਘੰਟੇਲ ਪੈ ਜਾਂਦੀ ਹੈ ਅੱਜ ਕਾ ਹਾਂਜੀ ਤੇ ਉਸ ਤੋਂ ਇਲਾਵਾ ਜਿਵੇਂ ਹੁਣ ਦੂਜੀਆਂ ਤੁਸੀਂ ਦੱਸਿਆ ਨ ਕਿ ਇਹ ਜਿਹੜੀ ਪਨੀਰੀ ਆ ਦੂਜੀ ਆਪਣੀ ਗੋਭੀ ਦੀ ਤੇ ਚਾਲੂ ਜੇ ਤੇ ਅਗਸਤ ਦੇ ਮਹੀਨੇ ਚਾਲੂ ਹੁਣ ਚਾਲੂ ਜੇ ਅਲੱਗ-ਅਲੱਗ ਤਰ੍ਹਾਂ ਦੇ ਬਿਆਰੇ ਚੱਲਦੇ ਨੇ ਤੇ ਜਿਹੜੀ ਦੂਜੀ ਆ ਆਪਣੀ ਮਰਚ ਤੇ ਬੈਂਗਣ ਉਹ ਚੱਲਣਗੇ ਜਨਵਰੀ ਜਿਵੇਂ ਜੇ ਕੋਈ ਬੱਲਾ-ਬੁੱਲਾ ਦੀ ਪਨੀਰੀ ਵੀ ਚੱਲ ਰਹੀ ਹੈ ਜਾਂ ਹਾਂ ਬੱਲਾਂ ਦੀ ਦਸੰਬਰ ਤੋਂ ਤਿਆਰੀ ਕਰ ਰਹੇ ਹਾਂ ਉਹ ਕਿਹੜੀ ਜੀ ਉਹ ਸਾਰੀਆਂ ਹਰ ਹਰ ਚੀਜ਼ ਦੀਆਂ ਬੱਲਾਂ ਨੇ ਮਤਲਬ ਹਾਂ ਹਰ ਤਰ੍ਹਾਂ ਦੀ ਬੱਲਾਂ ਨੇ ਹਾਈਬ੍ਰਿਡ ਜੀ ਹਾਈਬ੍ਰਿਡ ਹਾਂ ਜੀ ਹਾਂ ਜੀ ਬਲੋ ਪ੍ਰੋਜੈਕਟ ਇਸ ਤੋਂ ਵੀ ਜਾਨੀ ਕਿ ਗਾਂ ਆਉਂਦਾ ਪੇਚਰ ਵਿਧਾਨਕ ਜਾਂ ਹੋਰ ਮਤਲਬ ਇਹਦੇ ਵੀ ਸਾਰਾ ਨਹੀਂ ਇਹ ਮਾਲਕ ਨੇ ਕਿਰਪਾ ਹਾਂਜੀ ਉਹਦੇ ਵਿੱਚ ਕਿਹੜੀ ਕਿਹੜੀ ਵੈਰਾਈਆਂ ਜਿਹੜੀ ਤੁਹਾਨੂੰ ਵੈਰਾਈਆਂ ਇਹੋ ਹੀ ਨੇ ਕਾਫੀ ਤੌਰ ਤੇ ਮਤਲਬ ਵੱਡੇ ਲੈਵਲ ਤੇ ਕਰਾਂਗੇ ਕੰਮ ਹਾਂਜੀ ਸਭ ਵੈਰਾਈਆਂ ਜਿੰਨੀਆਂ ਵੀ ਆਉਣਗੀਆਂ ਸਭ ਕਰਾਂਗੇ ਹਾਂਜੀ ਸੋ ਇਹ ਸਾਨੂੰ ਮਾਲਕ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਪ੍ਰੀਵੀਅਨ ਲੈ ਕੇ ਜਿਹੜੀ ਸਾਡੇ ਤੋਂ ਨਾਂ ਸੰਭੀ ਕੀਤੀ ਹੈ ਸੋ ਹੋਰ ਵੀ ਜਿਹੜੇ ਨੇ ਕੁਝ ਮਾਲਕ ਨੇ ਸਾਡੇ ਨਾਲ ਪ੍ਰੀਵੀਅਨ ਲੈ ਕੇ ਉਹਨਾਂ ਨਾਲ ਵੀ ਗੱਲਬਾਤ ਕਰ ਸੱਸੀ ਗੱਲ ਪਾਈ ਕੀ ਬੜੀ ਤਨਾਲ ਗਰਮੇਸ਼ ਸਿੰਘ ਜੀ ਕਿੰਨੇ ਏਕੜ ਦੇ ਵਿੱਚ ਕਿੰਨੀਆਂ ਜਿਹੜੀਆਂ ਪਲੇਟਸ ਲਗਾਉਣਾ ਤੋਂ ਏਕੜ ਦੇ ਵਿੱਚ ਪਨੀਰੀਆਂ ਅਸੀਂ ਤਿਆਰ ਕੀਤੀਆਂ ਨੇ ਪਨੀਰੀਆਂ ਹੈ ਵੀ ਲੈਵਲ ਦਾ ਕੰਮ ਹੈ ਹੱਥੀ ਮਿਹਨਤ ਕਰਨ ਵੀ ਸਾਰੇ ਬੀਜ ਨੇ ਤੇ ਆਪਣਾ ਵੱਲਾ ਛੱਲਾਂ ਦਾ ਵੀ ਕੰਮ ਕਰਨੇ ਹੈ। ਦੋ ਤਿੰਨ ਸ਼ੈੱਡ ਬਣਾਉਣੇ ਆਪਣੇ। ਸਾਰਾ ਹੀ ਵਧੀਆ ਬੀ ਤਿਆਰ ਕਰਕੇ ਦੇ ਜਿਹੜਾ ਵਧੀਆ ਲਿਆਉਣਾ ਮੈਂ ਹਾਈਬ੍ਰਿਡ ਦਾ ਹੀ ਕੰਮ ਕਰਨਾ ਮੈਂ ਤੇ ਗਾਘੀ ਵੀ ਵੱਧਾ ਸਾਡੀ। ਮਨ ਹੁਣ ਤਾਂ ਸਰਦ ਰੋਤ ਆ ਗਈ ਹੈ ਜਿਹੜੀ ਗਰਮੀਆਂ ਦੇ ਵਿੱਚ ਕਿੰਨੀਆਂ ਜਿਹੜੀਆਂ ਪਨੀਰੀਆਂ ਦੀ ਜਿਹੜੀ ਕਾਸ਼ਤ ਕਿਵੇਂ ਲੱਗੀ ਸਾਰੇ। ਗਰਮੀਆਂ 'ਚ ਘਟ ਹੁੰਦੀ ਹੈ। ਘਟ ਕਰਨੀ ਐਸੀ ਗਰਮੀਆਂ 'ਚ। ਕੋਈ ਗਰਮੀ ਨਾ ਹੁੰਦੀ ਨਾ ਪਨੀਰੀ। ਹਾਂਜੀ। ਨਹੀਂ ਜਿਹੜੀ ਹਾਈਬ੍ਰਿਡ ਬੀ ਇਹਨਾਂ ਨੂੰ ਤਾਂ ਕੋਈ ਮੌਸਮ ਦੇ ਨਾਲ ਕੋਈ ਫਰਕ ਪੈਂਦਾ ਚ ਨਹੀਂ। ਫਰਕ ਪੈਂਦਾ ਵਾ। ਜਦੋਂ ਠੰਡ ਥੋੜੀ ਜੀ ਹੁੰਦੀ ਹੈ ਲੱਗਣਾ ਹੈ ਬੀਜਣਾ ਹੈ ਉਦੋਂ ਆ ਲੱਗਣਾ ਠਰ ਕੇ ਜੀ ਹਾਂਜੀ ਜਿਹੜੀ ਪਿਛੇ ਗੇ ਦੇਣ ਗੇਨ ਗਰਮੀਆਂ ਦੇ ਵਿੱਚ ਕਿਵੇਂ ਉਹ ਵੀ ਦੀ ਚੱਲਦੀ ਪਨੀਰੀ ਕਿਵੇਂ ਤਾਂ ਰਿਸਪੌਂਸ ਰਿਹਾ ਬਹੁਤ ਵਧੀਆ ਰਿਹਾ ਵਾ ਇੱਕ ਮੌਸਮ ਠੰਡਾ ਰਿਹਾ ਵਾ ਬਰਸ਼ਾਤਾ ਕਰਕੇ ਥੋੜਾ ਢੱਲਾ ਰਿਹਾ ਬ੍ਰੋ ਹਾਂਜੀ ਹੁਣ ਜਿਹੜੀਆਂ ਦੋ ਪਨੀਰੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ ਐਸ ਤਰ੍ਹਾਂ ਗੋਭੀ ਦਾ ਕਾਣ ਵਾ ਤੇ ਗੰਡਿਆਂ ਦਾ ਵਸੇ ਹਾਂਜੀ ਦੋ ਹੀ ਪ੍ਰੈਰਟੀਆਂ ਚੱਲ ਰਹੀਆਂ ਹਾਂ ਕਿੰਨੇ ਦਿਨਾਂ ਦਾ ਜਿਹੜੇ ਇਹ ਬੂਟੇ ਹੋ ਗਏ ਨੇ ਜਿਹੜੇ ਤੁਸੀਂ ਜਿਹੜੇ ਪ੍ਰੋਵਾਈਡ ਕਰਾ ਰਹ ਹਾਂ ਲਗਾਤਾਰ ਵਿਗੰਡਿਆ ਕਣਗਾਹ ਆਉਂਦੇ ਨੇ ਦੋ ਦੋ ਚਾਰ ਚਾਰ ਮਰਲੇ ਦਾ ਕੰਨ ਲੈ ਜਾਂਦੇ ਨੇ ਮਤਲਬ ਕਿਵਲ ਲੱਗਦਾ ਨਹੀਂ ਵੀ ਇੱਧਰ ਦੀ ਜਿਹੜੀ ਆ ਕੁਦਰਤੀ ਮਿੱਟੀ ਆ ਤੇ ਜਿਹੜੀ ਮਤਲਬ ਆਸਪਾਸ ਦੇ ਪਿੰਡ ਖੜਦੇ ਇਹਦੇ ਨਾਲ ਵੀ ਫਰਕ ਪੈਂਦਾ ਜਾਂ ਨਹੀਂ ਪੈਂਦਾ ਇਹ ਕੋਈ ਫਰਕ ਨਹੀਂ ਪੈਂਦਾ ਗੋਹੀ ਦੇ ਰੂੜੀ ਪਾਉਣੀ ਪੈਂਦੀ ਏ ਥੱਲੇ ਤਾਕਤ ਹੋਏਗੀ ਫੇਰ ਹੀ ਪਿਆ ਜ਼ਰੇਗਾ ਉਹ ਤੇ ਜਿਹੜੀ ਤੁਹਾਡੀ ਫਾਰਮ ਦੇ ਵਿੱਚ ਪਈ ਆ ਜਿੱਦਾਂ ਆਮ ਜਿੱਦਾਂ ਜ਼ਿੰਮੇਦਾਰ ਲੈ ਜਾਂਦਾ ਉਹਨਾਂ ਤੇ ਇਹਨੇ ਪ੍ਰਬੰਧ ਨਹੀਂ ਕੀਤੇ ਹੁੰਦੇ ਤਾਂ ਉੱਥੇ ਬੂਟੇ ਨੂੰ ਜਾ ਕੇ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ ਫਰਕ ਤੇ ਫਿਰ ਪੈਂਦਾ ਜੇ ਤੇ ਮਿਹਨਤ ਨਹੀਂ ਕਰਨੀ ਤੇ ਪੈਣਾ ਹੀ ਹੈ ਹਾਂਜੀ ਕਿਹ ਧਿਆਨ ਮਿਹਨਤ ਕਰੋ ਉਹ ਗੋਇ ਜਰੂਰੀ ਪਾਉਣ ਫੇਰ ਹੀ ਬੂਟਾ ਤੁਰੇਗਾ ਤੇ ਜਦੋਂ ਲਾ ਕੇ ਵੇਖੇ ਨੇ ਤੁਰਨਾ ਕੀ ਮਤਲਬ ਗੋਡੀ ਗਾਡੀ ਵੀ ਇਹਨੂੰ ਜਿਹੜੀ ਥੋੜੀ ਬੀ ਹਾਂ ਗੋਡੀ ਦੇਣੀ ਹੈ ਖਾਦ ਪੈਣੀ ਹੈ ਸਾਰਾ ਕੁਝ ਦੇਖਣਾ ਪੈਣਾ ਮਤਲਬ ਕਿੰਨੀ ਜਿਹੜੀ ਵਿੱਥ ਦੇ ਜਿਹੜੇ ਬੂਟੇ ਜਿਹੜੇ ਲਗਾਣੇ ਚਾਹੀਦੇ 2 ਕੁ ਫੁੱਟ ਤੇ ਲੱਗਦਾ ਬਤੋਂ 2 2.5 ਫੁੱਟ ਤੇ ਤੇ ਮਰਚ ਥੋੜੀ ਸੰਗਣੀ ਲੱਗਦੀ ਹੈ ਤਾਂ ਗੋਭੀ ਇਹਨਾਂ ਨੂੰ ਗੈਪ ਜਿਹੜਾ ਵਿੱਚ ਪਾਉਣਾ ਹਾਂਜੀ ਗੈਪ ਪਾਉਣਾ ਪੈਂਦਾ ਹਾਂਜੀ ਕਿਉਂਕਿ ਜੇ ਕਈ ਲੁੰਦਾ ਨਾ ਮਤਲਬ ਥਾਂ ਲੋਕਾਂ ਦੇ ਕੋਲ ਥੋੜੇ ਹੁੰਦੇ ਤੇ ਉਹ ਬੂਟੇ ਦੀ ਜਿਹੜ ਥੋੜਾ ਜਿੰਨਾ ਵਿਰਲਾ ਹੈਗਾ ਬੋਟਾ ਵਧੀਆ ਹੋਏਗਾ ਸੋਨਾ ਤੇ ਰੇਡੀਓ ਨੂੰ ਫਰਕ ਜਿਹੜਾ ਚਾਹੀਦਾ ਹਾਂਜੀ ਫਰਕ ਚਾਹੀਦਾ ਠੀਕ ਨਾ ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਜ਼ਿੰਮੇਵਾਰ ਮੌਜੂਦ ਨੇ ਜਰੂਰ ਗੱਲਬਾਤ ਕਰ ਸਸੀਏ ਭਾਜੀ ਸਸੀਏ ਭਾਜੀ ਕੀ ਭਾਜੀ ਨਾ ਜੀ ਮਨਪ੍ਰੀਤ ਸਿੰਘ ਜੀ ਕਿਹੜੀ ਕਿਹੜੀ ਜੜੀ ਆ ਪਨੇੜੀ ਜੜੀ ਆਪਣੇ ਲੋ ਜੜੀ ਆ ਸਟੈਂਪਟਾਈ ਜੀ ਸਟੈਂਪ ਦੇ ਆਪਣੇ ਕੋਈ ਅਵੇਲੇਬਲ ਹੈ ਗੋਭੀ ਆ ਕਾਣਾ ਗੰਡੇ ਆ ਦਾ ਮਰਚਾ ਬੈਂਗਣ ਟਮਾਟਰ ਆ ਬੰਦ ਗੋਭੀ ਆ ਕਰਮਾ ਬਰੋਕਲੀ ਆ ਸਾਰੀ ਹੈ ਟਮਾ ਉਹ ਸਾਰੀਆਂ ਲੱਗ ਰਹੀਆਂ ਨੇ ਕਿ ਜਾਂ ਅਜੇ ਬੱਲਵ ਟਾਈਮ ਲੱਗੇ ਸੰਭਾਲ ਕੇ ਨਾ ਜਿਹੜੀ ਤੇ ਉਹਦਾ ਹੁਣ ਸੀਜ਼ਨ ਐਂਡ ਆ ਗੋਭੀ ਦਾ ਹੁਣ ਅੱਗੇ ਨਾਲ ਪਿਆਜ਼ ਦਾ ਕੰਮ ਸ਼ੁਰੂ ਆ ਪਿਆਜ਼ ਆਪਣੇ ਕੋਲ ਪੰਜ ਛੇਕ ਨਹੀਂ ਤਾਂ ਪਿਆਜ਼ ਤਿਆਰ ਆ ਬਿਲਕੁਲ ਵਿਗਾ ਹੋਰ ਨਾਲ ਤਿਆਰ ਹੋਣ ਵਾਲਾ ਮਹੀਨੇ ਤੱਕ ਵੀ ਤਿਆਰ ਹੋ ਜਾਊਗਾ ਤੇ ਨਾਰ ਮਰਚਾ ਬੈਂਗਣ ਉਹਦੀ ਵੀ ਤਿਆਰੀ ਐ ਪਰ ਉਹ ਜੇ ਲਾਉਂਦਾ ਕੋਈ ਡਾ ਬੈਨੀਫਿਟ ਨਹੀਂ ਜਿਹੜਾ ਗਿੰਦੇ ਪਿਆਜ਼ ਤੁਸੀਂ ਗੱਲ ਕਰ ਰਹੇ ਉਹ ਇੱਕ ਹੀ ਕਿਸਮ ਐ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਨਾ ਨਾ ਕਿਸਮਾਂ ਵਿੱਚ ਆਪਾਂ ਕੋਲ ਤਿੰਨ ਚਾਰ ਕਿਸਮਾਂ ਹਾਂਜੀ ਦੇਸੀ ਵੀ ਆ ਇਹੋ ਹੀ ਵੜਵਿਆ ਜਿਹਦਾ ਜਿਹੜੀ ਇੱਧਰ ਮਿਲ ਇਲਾਕੇ ਦੇ ਹਿਸਾਬ ਨਾਲ ਗਾਹਕ ਡਿਮਾਂਡ ਕਰਦਾ ਕਿ ਜਾਂ ਮਤਲਬ ਇਹ ਜਿਹੜੀ ਕਿਸਮਾਂ ਨੇ ਸਾਰੀਆਂ ਜਿਹੜੀਆਂ ਗਾਹਕ ਨਹੀਂ ਦੁਕਾਨਦਾਰ ਨੂੰ ਤੁਸੀਂ ਵੇਖੋ ਸੜਕ 'ਚ ਜਿਹੜੀ ਰੱਖਣੀ ਪੈਣੀ ਆ ਤੇ ਗਾਗ ਜਿਹੜੀ ਡਿਮਾਂਡ ਰੱਖੇ ਉਹ ਜੀ ਦੇ ਦਿੱਤੀ ਇਹਨਾਂ ਨੂੰ ਮਨ ਲੱਗ ਲੱਗੇ 20 25 ਪਿੰਡ ਤੁਸੀਂ ਇੱਧਰ ਹੀ ਲਾ ਲਓ ਫੀਲਡ ਦੇ ਇਹਨਾਂ ਦੇ ਵਿੱਚ ਜਿਆਦਾ ਜਿਹੜੀ ਡਿਮਾਂਡ ਕਿਹੜੀ ਆ ਰਹੀਓ ਡਿਮਾਂਡ ਇਥੇ ਜਿਹੜੀ ਲੋਕਲ ਗਾਗ ਆ ਉਹ ਤੇ ਹਾਈਬ੍ਰਿਡ ਦਾ ਡਿਮਾਂਡ ਆ ਤੇ ਜਿਹੜੀ ਬਾਹਰ ਪਰਚੂਣ ਹੈ ਫੇੜੀ ਵਾਲੇ ਉਹ ਤੁਹਾਨੂੰ ਪਤਾ ਉਹਨਾਂ ਨੂੰ ਰੋਟੀ ਕਮਾ ਕੇ ਖਾਣੀ ਆ ਉਹ ਥੋੜੀ ਦੇਸੀ ਨੂੰ ਫਿਰ ਥੋੜਾ ਪੈਲ ਦਿੰਦੇ ਆ ਹਾਂਜੀ ਹਾਂਜੀ ਬਲੋ ਜਿਹੜਾ ਬੂਟੇ ਦੀ ਜਾਣਕਾਰੀ ਜਿਹੜੀ ਹੈ अहम ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦਿਓ ਕਿਹੜਾ ਬੂ ਜਿਹੜੀ ਗੋਭੀ ਆ ਉਹ ਤੇ ਤੁਸੀਂ ਸਰਦੀ ਚ ਲਾ ਦੋ ਕੋਈ ਗੱਲ ਨਹੀਂ ਤੇ ਜਿਹੜੀ ਮਰਚਾ ਲਾਉਣ ਨੂੰ ਤਾਂ ਹੁਣ ਪ੍ਰਬੰਧ ਬਹੁਤ ਵਧੀਆ ਚਿਆਲ ਚ ਵੀ ਹੋ ਜਾਂਦੀ ਆ ਉਹਦੇ ਬਾਅਦ ਮਿਹਨਤ ਕਰਨੀ ਪੈਂਦੀ ਆ ਉਹਨੂੰ ਉਹਦਾ ਟੱਕਣਾ ਪੈਂਦਾ ਰਿੰਗ ਪਾ ਕੇ ਉੱਤੇ ਤਰਪਾਲ ਪਾਉਣੀ ਪੈਂਦੀ ਆ ਹੁਣ ਹਰ ਇੱਕ ਚੀਜ਼ ਜਿਹਨੂੰ ਭਾਈ ਮਿਹਨਤ ਕਰਨੀ ਪਣੀ ਆ ਹਾਂਜੀ ਨਹੀਂ ਤੁਹਾਡੇ ਲੋਕ ਫਾਰਮ ਦੇ ਵਿੱਚ ਇੰਨਾ ਪ੍ਰਬੰਧ ਕੀਤਾ ਗਿਆ ਆਹ ਬੰਦੇ ਕੋਲ ਇੰਨਾ ਪ੍ਰਬੰਧ ਕਰਨਾ ਜਿਹੜਾ ਔਖਾ ਹੋ ਜਾਂਦਾ ਪਰ ਜਿਹੜੇ ਜਿਹਨੂੰ ਪਤਾ ਵਾ ਕਿ ਉਹ ਕਰ ਵੀ ਸਕਦਾ ਪਰ ਉਦਾਂ ਅਸਰ ਤੇ ਜਨਵਰੀ ਤੋਂ ਬਾਅਦ ਲੱਗੇ ਤੇ ਵਧੀਆ ਹੋਣ ਜਿਹੜੇ ਦੇਣ ਜਾ ਰਹੇ ਨੇ ਇਹ ਲਾਇਵ ਆਂਦੇ ਨੇ ਨਾਸਤ ਗੋਭੀ ਵਾਸਤੇ ਗੋਭੀ ਵਾਸਤੇ ਵਧੀਆ ਲਾਇਵ ਆਂਦਾ ਪਿਆਜ਼ ਵਾਸਤੇ ਲਾਇਵ ਆਂਦਾ ਤੇ ਜਿਹੜੀ ਮਰਚ ਬੈੰਗਦੀ ਆ ਉਹ ਅਜ ਠਰ ਕੇ ਉਹ ਜਨਵਰੀ ਲਾਸਟ ਤੇ ਜਾ ਕੇ ਛੜੂ ਹੋਏਗਾ ਜੀ ਉਦੋਂ ਬਾਅਦ ਜੇ ਮੌਸਮ ਕੱਕੜ ਪੈ ਜਾਣਾ ਜਾਂ ਥੋੜੀ ਠੰਡ ਪੈਣ ਉਹ ਪੂਰ ਫਰਕ ਪਾਏਗਾ ਉਹਨੂੰ ਕਿੱਜਾ ਨਾ ਜਨਵਰੀ ਰਾਤੀਆਂ ਫਰਵਰੀ ਚੜ੍ਹਦੇ ਨਾਲ ਲਾ ਦੋ ਕੋਈ ਗੱਲ ਨਹੀਂ ਲੋਹੜੀ ਤੋਂ ਬਾਅਦ ਲਾ ਦੋ ਕੋਈ ਗੱਲ ਨਹੀਂ ਹਾਂਜੀ ਹੁਣ ਜੇ ਗਾਗਨੇ ਤੁਹਾਡੇ ਤੋਂ ਆਣਾ ਹੋਵੇ ਤੇ ਕਿਹੜੀਆਂ ਜਿਹੜੀਆਂ ਕਿਸਮਾਂ ਨੇ ਉਹ ਜਿਹੜੀਆਂ ਤੁਹਾਡੇ ਕੋਲ ਪ੍ਰੋਵਾਈਡ ਕਰਨ ਤੇ ਕਿਹੜੀਆਂ ਲਾਇਵ ਆਂਦੇ ਰਹਿਣ ਬੰਦ ਗੋਬੀ ਮੜ ਕੇ ਜਿਹੜਾ ਜਾਣਕਾਰੀ ਸਾਂਝੀ ਕਰ ਦੋ ਕਿਹੜੇ ਫਾਰਮ ਦੇ ਉੱਤੇ ਜਿਹੜੀ ਨਰਸਰੀ ਦੇ ਨਾਮ ਤੋਂ ਜਾਣੀ ਜਾਂਦੀ ਹੈ ਤੇ ਕਿੱਥੇ ਜਿਹੜਾ ਪਿਚ ਕਰਨਾ ਹੈ ਆਪਣਾ ਪਿੰਡ ਢੇਸੀਆਂ ਜੀ ਜ਼ਿਲ੍ਹਾ ਗਦਾਫਪੁਰ ਜੀ ਤੇ ਇੱਥੇ ਆਪਾਂ ਦੋ ਤਣ ਆਪਣੇ ਚਾਚੇਤਾ ਜੀ ਰਲ ਕੇ ਕੰਮ ਕਰਦੇ ਆਂ ਢੇਸੀਆਂ ਜੂ ਇੱਕ ਤਾਂ ਨਰਸਰੀ ਹਾਂਜੀ ਉਹ ਇਹ ਸਨ ਏਕਤਾ ਨਕਸ਼ੇ ਵਾਲੇ ਜਿਨ੍ਹਾਂ ਨੇ ਸਾਰੀ ਜਿਹੜੀ ਅਪਡੇਟੀਆਂ ਲੈ ਕੇ ਜਿਹੜੀ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ ਕਿਸ ਬਹਾਰ ਦੇ ਵਿੱਚ ਕਿਸ ਮੌਸਮ ਦੇ ਵਿੱਚ ਜਿਹੜੀ ਆ ਇਹ ਜਿਹੜੀ ਪਗਰਾ ਦਾ ਜਿਹੜੀ ਲਗਾਣੀ ਚਾਹੀਦੀ ਆ ਤੇ ਕਿੰਨੀ ਵਿੱਥ ਤੇ ਜਿਹੜਾ ਵਾ ਇਹ ਬੂਟਾ ਜਿਹੜਾ ਲਗਾਉਣਾ ਚਾਹੀਦਾ ਵਾ ਤੇ ਕਿਹੜੀ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਵਾ ਉਹ ਰੱਖਣਾ ਚਾਹੀਦਾ ਇਹਨਾਂ ਅਪਡੇਟੀਆਂ ਲਾ ਕੇ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰ ਸਿੰਘ ਖੁਸ਼